ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕਿੰਨੇ ਕੁ ਦਿਨਾਂ ਦੇ ਵਿੱਚ ਠੀਕ ਹੋ ਜਾਊਂਗਾ?
ਬੰਦੇ ਦੀ ਪ੍ਰੋਬਲਮ ਜਿਸ ਹਿਸਾਬ ਦੀ ਹੈਗੀ ਹੈ, ਉਹ ਹਿਸਾਬ ਨਾਲ ਉਹਨੂੰ ਆਰਾਮ ਆਊਗਾ। ਜੇ
ਗਰੰਟੀ ਆ ਜਾਂ ਕਿੰਨੇ ਚਿਰ ਅਸੀਂ ਠੀਕ ਰਵਾਂਗੇ, ਕਿਤੇ ਦੁਬਾਰੇ ਤਾਂ ਨਹੀਂ ਇਹ ਦਿੱਕਤ ਆ ਜਾਊਗੀ ਸਾਨੂੰ?
ਅਸੀਂ 100% ਗਾਰੰਟੀ ਦਿੰਦੇ ਆ, ਬਿਲਕੁਲ ਜੜ ਤੋਂ ਠੀਕ ਕਰਾਂਗੇ।
ਹਾਂ ਬਾਈ ਜੀ, ਗਲਤ ਡਾਇਰੈਕਸ਼ਨ ਕਿਹੜੀ ਕਿਹੜੀ, ਮਤਲਬ ਕਿ ਕਿੱਦਾਂ ਦੀ ਡਾਇਰੈਕਸ਼ਨ?
ਆਪਣੇ ਵਾਲੇ ਕਈ ਬੰਦੇ ਕਰਦੇ ਨੇ, ਝੁੱਕ ਕੇ ਇੱਕੋ ਲਖਤ weight ਚੱਕ ਲੈਂਦੇ ਨੇ।
ਇਹ ਕਿਤੇ ਨਾ ਕਿਤੇ ਖਾਣ ਪੀਣ ਤੇ ਵੀ ਡਿਪੈਂਡ ਕਰਦੀ ਹੈ ਇਹ ਗੱਲਾਂ।
ਕਿਤੇ ਨਾ ਕਿਤੇ ਨਹੀਂ ਜੀ, 100% ਡਿਪੈਂਡ ਕਰਦੀਆਂ ਨੇ ਖਾਣ ਪੀਣ ਤੇ।
ਹੁੰਦੇ ਵੀ ਇਲਾਜ ਦੇ ਨਾਲ ਨਾਲ ਪਰਹੇਜ਼ ਵੀ ਜ਼ਰੂਰੀ ਨੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ Manpreet Singh, BS health care, Green Park Colony, Samana Road, Patiala. ਅੱਜ ਅਸੀਂ ਆਮ ਮਰੀਜ਼ਾਂ ਦੇ ਸਵਾਲਾਂ ਦੇ ਜਵਾਬ ਦੇਣ ਜਾ ਰਹੇ ਹਾਂ ਜੋ ਸਾਡੇ ਕਲੀਨਿਕ ਤੇ ਆਉਣਾ ਚਾਹੁੰਦੇ ਨੇ। ਠੀਕ ਹੈ, ਕਲੀਨਿਕ ਤੇ ਆਉਣ ਤੋਂ ਪਹਿਲਾਂ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਵਾਲ ਹੁੰਦੇ ਨੇ ਵੀ ਉੱਥੇ ਜਾ ਕੇ ਸਾਡੇ ਮਤਲਬ ਕਿ ਕਿਸ ਤਰ੍ਹਾਂ ਟਰੀਟਮੈਂਟ ਹੋਊਗਾ ਤੇ ਕਿਸ ਤਰ੍ਹਾਂ ਅਸੀਂ ਉੱਥੇ ਠੀਕ ਹੋਵਾਂਗੇ, ਕਿੰਨੀ ਵਾਰ ਸਾਨੂੰ ਜਾਣਾ ਪਊਗਾ। ਅਸੀਂ ਅੱਜ ਇਹਨਾਂ ਸਵਾਲਾਂ ਦੇ ਜਵਾਬ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਇਹ ਵੀਡੀਓ ਦਾ ਬਣਾਉਣ ਦਾ ਸਾਡਾ ਇਹੀ ਮਕਸਦ ਹੈ ਕਿ ਜੋ ਮਤਲਬ ਕਿ ਲੋਕਾਂ ਦੇ ਮਨਾਂ ਵਿੱਚ ਸਾਡੇ ਕਲੀਨਿਕ ਦੇ ਪ੍ਰਤੀ ਸਵਾਲ ਨੇ, ਉਹ ਕਲੀਅਰ ਹੋ ਸਕਣ।
ਜਿਹੜੇ ਵੀ ਸਰੋਤੇ ਸਾਡੀ ਵੀਡੀਓ ਦੇਖ ਰਹੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਪਹਿਲਾ ਸਵਾਲ ਮੇਰਾ ਇਹ ਆ ਕਿ ਜਦੋਂ ਵੀ ਕੋਈ ਪੇਸ਼ੈਂਟ ਆਉਂਦਾ, ਉਹ ਆਪਾਂ ਨੂੰ ਇਹ ਸਵਾਲ ਕਰਦਾ ਕਿ ਮੈਂ ਕਿੰਨੇ ਕੁ ਦਿਨਾਂ ਦੇ ਵਿੱਚ ਠੀਕ ਹੋ ਜਾਊਂਗਾ?
ਦੇਖੋ ਜੀ, ਹਰ ਬੰਦੇ ਦੀ ਆਪਦੀ ਬਾਡੀ ਹੁੰਦੀ ਹੈ ਤੇ ਆਪਦੀ ਪ੍ਰੋਬਲਮ ਹੁੰਦੀ ਹੈ। ਕਈ ਬੰਦਿਆਂ ਦੀ ਦਿੱਕਤ ਹੁੰਦੀ ਹੈ ਜਿਹੜੀ ਬਹੁਤ ਪੁਰਾਣੀ ਹੁੰਦੀ ਹੈ, ਹਨਾ, ਤੇ ਉਹ ਆ ਕੇ ਸਾਡੇ ਕੋਲ ਸਵਾਲ ਕਰਦੇ ਨੇ ਵੀ ਅਸੀਂ ਕਿੰਨੇ ਦਿਨਾਂ ਦੇ ਵਿੱਚ ਠੀਕ ਹੋ ਜਾਵਾਂਗੇ। ਉਹਨਾਂ ਸਰੋਤਿਆਂ ਨੂੰ ਮੇਰਾ ਇਹ ਜਵਾਬ ਹੈ, ਜਿਹੜਾ ਬੰਦੇ ਦੀ ਪ੍ਰੋਬਲਮ ਜਿਸ ਹਿਸਾਬ ਦੀ ਹੈਗੀ ਹੈ, ਉਹ ਹਿਸਾਬ ਨਾਲ ਉਹਨੂੰ ਆਰਾਮ ਆਊਗਾ। ਜੇ ਤਾਂ ਉਹਦੀ ਦਿੱਕਤ ਹੈ ਪੁਰਾਣੀ, ਤਾਂ ਉਸ ਚੀਜ਼ ਨੂੰ ਲੱਗੂਗਾ ਟਾਈਮ। ਜੇ ਉਹਦੀ ਦਿੱਕਤ ਨਵੀਂ ਆ ਜਾਂ ਕੁਝ ਕੁ ਟਾਈਮ ਤੋਂ ਉਹਨੂੰ ਦਿੱਕਤ ਸ਼ੁਰੂ ਹੋਈ ਹੈ, ਤਾਂ ਉਹ ਮਰੀਜ਼ ਜਲਦੀ ਸ਼ੁਰੂ ਹੋ ਜਾਊਗਾ। ਕਿਸੇ ਵੀ ਬਿਮਾਰੀ ਦਾ ਕੋਈ ਟਾਈਮ ਪੀਰੀਅਡ ਨਹੀਂ ਹੁੰਦਾ ਵੀ ਇਹ ਇੰਨੇ ਟਾਈਮ ਦੇ ਵਿੱਚ ਠੀਕ ਹੋਊਗੀ। ਨਾ ਹੀ ਅਸੀਂ ਕਿਸੇ ਨੂੰ ਕੋਈ ਮੈਡੀਸਿਨ ਦਿੰਦੇ ਹਾਂ ਵੀ ਉਹ ਖਾ ਕੇ ਨਾਲ ਦੀ ਨਾਲ ਠੀਕ ਹੋ ਜੇ। ਸਾਡਾ ਕੰਮ ਬਿਲਕੁਲ ਨੈਚੁਰਲ ਹੈ। ਬਿਲਕੁਲ ਅਸੀਂ ਬਾਡੀ ਦੇ ਜੁਆਇੰਟ ਸੈੱਟ ਕਰਨੇ ਆ। ਜਦੋਂ ਉਹ ਸੈੱਟ ਹੋ ਜਾਣਗੇ, ਬੰਦਾ ਉਦੋਂ ਠੀਕ ਹੋਊਗਾ।
ਅੱਛਾ, ਦੂਜਾ ਸਵਾਲ ਉਹ ਇਹ ਕਰਦੇ ਆ ਕਿ ਇੱਕ ਵਾਰ ਠੀਕ ਕਰਾਉਣ ਤੋਂ ਬਾਅਦ ਸਾਨੂੰ ਵੀ ਕਿੰਨੇ ਚਿਰ ਦੀ ਗਾਰੰਟੀ ਆ ਜਾਂ ਕਿੰਨੇ ਚਿਰ ਅਸੀਂ ਠੀਕ ਰਵਾਂਗੇ, ਕਿਤੇ ਦੁਬਾਰੇ ਤਾਂ ਨਹੀਂ ਇਹ ਦਿੱਕਤ ਆ ਜਾਊਗੀ ਸਾਨੂੰ?
ਦੇਖੋ ਜੀ, ਗਾਰੰਟੀ ਵਾਲਾ ਤਾਂ ਕੋਈ ਸੀਨ ਨਹੀਂ ਹੁੰਦਾ ਹੈਗਾ। ਮਤਲਬ ਆਪਾਂ ਇਹ ਗਾਰੰਟੀ ਦਿੰਦੇ ਆ ਵੀ ਅਸੀਂ ਤੁਹਾਡਾ ਜੋੜ ਸੈੱਟ ਕਰ ਦਾਂਗੇ, ਹਨਾ। ਜਦੋਂ ਆਪਾਂ ਨੇ ਇੱਕ ਬੰਦੇ ਦਾ ਜੋੜ ਸੈੱਟ ਕਰਤਾ, ਹੁਣ ਆਪਾਂ ਨੂੰ ਕੀ ਪਤਾ ਉਹਦੀ ਘਰ ਗ੍ਰਸਤੀ ਕਿਹੋ ਜਿਹੀ, ਉਹ ਘਰੇ ਕਿਹੋ ਜਿਹੇ ਕੰਮ ਕਰਦਾ, ਕਿਹੋ ਜਿਹੇ ਨਹੀਂ ਕਰਦਾ। ਇੱਥੋਂ ਠੀਕ ਕਰਾ ਕੇ ਜਾ ਰਿਹਾ, ਉਹ ਘਰੇ ਜਾ ਕੇ ਕੋਈ ਆਪਣਾ ਮਤਲਬ ਕਿ ਲਾ ਲਓ ਇਸ ਤਰ੍ਹਾਂ ਦਾ ਕੰਮ ਕਰਨ ਲੱਗ ਗਿਆ ਜਿਹਦੇ ਨਾਲ ਉਹਦਾ ਜੁਆਇੰਟ ਫੇਰ ਨਿਕਲ ਗਿਆ, ਫਿਰ ਆਪਾਂ ਗਾਰੰਟੀ ਕਿੱਥੋਂ ਦੇ ਦਾਂਗੇ ਬੰਦੇ ਨੂੰ? ਸਾਡੇ ਹਿਸਾਬ ਨਾਲ ਚੱਲੋਗੇ, ਅਸੀਂ 100% ਗਾਰੰਟੀ ਦਿੰਦੇ ਆ, ਬਿਲਕੁਲ ਜੜ ਤੋਂ ਠੀਕ ਕਰਾਂਗੇ। ਠੀਕ ਹੈ, ਸਾਡਾ ਕਰਿਆ ਹੋਇਆ ਟਰੀਟਮੈਂਟ ਉਦੋਂ ਤੱਕ ਨਹੀਂ ਹਿਲਦਾ ਜਦ ਤੱਕ ਕੋਈ ਇਨਸੀਡੈਂਟ ਨਾ ਹੋਵੇ। ਇਨਸੀਡੈਂਟ ਤੋਂ ਬਿਨਾਂ ਸਾਡੇ ਟਰੀਟਮੈਂਟ ਦਾ ਮਤਲਬ ਕਿ ਕੋਈ ਵੀ ਹਿੱਲਣ ਦਾ ਕਾਰਨ ਹੀ ਨਹੀਂ ਹੋ ਸਕਦਾ ਜੀ।
ਇਹ ਜਿਹੜੇ ਇਨਸੀਡੈਂਟ ਨੇ ਕਿੱਦਾਂ ਦੇ? ਕੋਈ ਸਲਿੱਪ ਹੋ ਜਾਣਾ ਜਾਂ ਕੋਈ ਗਿਰ ਜਾਣਾ ਜਾਂ ਕੋਈ ਐਕਸੀਡੈਂਟ ਦਾ ਕਾਰਨ ਜਾਂ ਕਿੱਦਾਂ ਦੇ ਇਨਸੀਡੈਂਟ?
ਇਹੀ ਸਵਾਲ ਜੋ ਹੁਣ ਤੁਸੀਂ ਮੈਨੂੰ ਕਿਹਾ, ਗਿਰ ਜਾਣਾ, ਠੀਕ ਹੈ, ਐਕਸੀਡੈਂਟ ਹੋ ਜਾਣਾ, ਸਲਿੱਪ ਹੋ ਜਾਣਾ, ਇਹ ਸਾਰੇ ਇਨਸੀਡੈਂਟ ਹੀ ਨੇ। ਜੇ ਇਹ ਬੰਦੇ ਨਾਲ ਚੀਜ਼ਾਂ ਵਾਪਰਨਗੀਆਂ ਤਾਂ ਹੀ ਉਹਨੂੰ ਪ੍ਰੋਬਲਮ ਆਊਗੀ, ਨਹੀਂ ਪ੍ਰੋਬਲਮ ਨਹੀਂ ਆਉਂਦੀ ਆਪਣੀ।
ਜਾਂ ਕੋਈ ਵੀ ਗਲਤ ਡਾਇਰੈਕਸ਼ਨ ਦੇ ਵਿੱਚ ਕੋਈ ਚੀਜ਼ ਨੂੰ ਚੱਕ ਦੇਣਾ ਐਦਾਂ ਦੀ।
ਹਾਂਜੀ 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 ਹਾਂ।
ਇਹ ਬਾਈ ਜੀ, ਗਲਤ ਡਾਇਰੈਕਸ਼ਨ ਕਿਹੜੀ ਕਿਹੜੀ, ਮਤਲਬ ਕਿ ਕਿੱਦਾਂ ਦੀ ਡਾਇਰੈਕਸ਼ਨ ਗਲਤ ਮੂਵਮੈਂਟ ਦੇ ਵਿੱਚ ਚੱਕ ਲੈਣਾ ਜਾਂ ਕਿੱਦਾਂ ਦੀ ਕੀ?
ਦੇਖੋ, ਜਦੋਂ ਹੁਣ ਕੋਈ ਵੀ ਬੰਦਾ ਹੈ ਨਾ, ਬੇਸ਼ੱਕ ਬਿਲਕੁਲ ਸਹੀ ਵੀ ਸਿਹਤਮੰਦ ਬੰਦਾ ਵੀ ਹੈ ਨਾ, ਜਦੋਂ ਉਹ ਕੋਈ ਵੇਟ ਚੱਕਣਾ ਉਹਨੇ, ਠੀਕ ਹੈ, ਪਹਿਲਾ ਰੂਲ ਬਣਦਾ ਹੈ ਕਿ ਉਹ ਜਿਹੜਾ ਵੇਟ ਆ ਉਹ ਝੁੱਕ ਕੇ, ਮਤਲਬ ਕਿ ਝੁੱਕ ਕੇ ਨਾ ਚੱਕੇ, ਬੈਠ ਕੇ ਵੇਟ ਚੱਕੇ। ਆਪਣੇ ਵਾਲੇ ਕਈ ਬੰਦੇ ਕਰਦੇ ਨੇ ਝੁੱਕ ਕੇ ਇੱਕੋ ਲਖਤ ਵੇਟ ਚੱਕ ਲੈਂਦੇ ਨੇ, ਜਿਹਦੇ ਨਾਲ ਬੋਡੀ 'ਤੇ ਜਰਕ ਵੱਜਦੀ ਹੈ। ਜਦੋਂ ਜਰਕ ਵੱਜਦੀ ਹੈ, ਉਹ ਸਾਰੇ ਸਰੀਰ ਦੀ ਅਲਾਈਨਮੈਂਟ ਹਿਲਾ ਦਿੰਦੀ ਹੈ, ਬੰਦੇ ਦੀ ਪ੍ਰੋਬਲਮ ਵੱਧ ਜਾਂਦੀ ਹੈ। ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਪ੍ਰੋਬਲਮ ਉਹਦੀ ਬੋਡੀ ਦੇ ਵਿੱਚ ਕ੍ਰੀਏਟ ਹੋ ਜਾਂਦੀ ਹੈ, ਜਿਹਦੇ ਨਾਲ ਉਹਦਾ ਦਰਦ ਵੀ ਜ਼ਿਆਦਾ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ। ਅੱਛਾ, ਕਈ ਪੇਸ਼ੈਂਟ ਇੱਦਾਂ ਦੇ ਆਉਂਦੇ ਆ ਜਿਹੜੇ ਕਹਿੰਦੇ ਆ ਕਿ ਮੈਂ 2 ਵਾਰ ਆ ਗਿਆ, 4 ਵਾਰ ਆ ਗਿਆ ਜਾਂ 5-6 ਵਾਰ ਵੀ ਆ ਗਿਆ, ਮੈਂ ਠੀਕ ਨਹੀਂ ਹੋਇਆ।
ਹਾਂਜੀ। ਹਾਂਜੀ।
ਉਹਨਾਂ ਦੇ ਵਿੱਚ ਕੀ ਕੀ ਕਾਰਨ ਨੇ ਜਿਹੜੇ ਉਹ ਨਾ ਠੀਕ ਹੋਣ ਦੇ ਕਾਰਨ ਨੇ, ਜਾਂ ਉਹਨਾਂ ਦੀ ਮੂਵਮੈਂਟ ਗਲਤ ਆ, ਕੋਈ ਬੈਠਣ ਉੱਠਣ ਦੀ ਆ, ਜਾਂ ਖਾਣ ਪੀਣ ਦਾ ਕੁਛ ਇਦਾਂ ਦਾ ਗਾ, ਜਾਂ ਕੋਈ ਵਜਨ ਚੱਕਣ ਦਾ ਤਰੀਕਾ ਗਲਤ ਹੋ ਗਿਆ ਕੰਮ ਕਰਨ ਦਾ, ਇਹ ਉਹਦੇ ਵਿੱਚ ਤੁਸੀਂ ਕੀ ਕਹਿਣਾ?
ਦੇਖੋ ਜੀ, ਮੈਂ ਪਹਿਲਾਂ ਵੀ ਤੁਹਾਨੂੰ ਇਹੀ ਗੱਲ ਕਹੀ ਹੈ ਵੀ ਹਰ ਬੰਦੇ ਦੀ ਆਪਦੀ ਬਾਡੀ ਹੁੰਦੀ ਹੈ, ਠੀਕ ਹੈ। ਹੁਣ ਆਪਣੇ ਵੱਲੋਂ ਕੀ ਕਰਿਆ ਜਾਂਦਾ, ਉਹਦਾ ਇਲਾਜ ਕਰਿਆ ਜਾਂਦਾ, ਜੋੜ ਸੈੱਟ ਕਰਿਆ ਜਾਂਦਾ, ਠੀਕ ਹੈ।
ਜੀ।
ਆਪਾਂ ਨੇ ਜੋੜ ਸੈੱਟ ਕਰਕੇ ਭੇਜਤਾ, ਹੁਣ ਘਰੇ ਜਾਂਦੇ ਜਾਂਦੇ ਜਾਂ ਮਤਲਬ ਕਿ ਕਿਸੇ ਵੀ ਤਰ੍ਹਾਂ ਦਾ ਐਵੇਂ ਇੰਸੀਡੈਂਟ ਲਾ ਲਓ ਵੀ ਆਪਾਂ ਉਹਨੂੰ ਰੋਕਿਆ ਕਿਸੇ ਚੀਜ਼ ਤੋਂ, ਉਹ ਨਹੀਂ ਰੁਕ ਰਿਹਾ, ਫਿਰ ਇਹ 'ਚ ਆਪਣੀ ਕੀ ਗਲਤੀ ਹੈ?
ਠੀਕ ਹੈ, ਠੀਕ ਹੈ, ਠੀਕ
ਜਾਂ ਦੂਜਾ ਕਾਰਨ ਇਹ ਲਾ ਲਓ, ਆਪਾਂ ਟਰੀਟਮੈਂਟ ਕਰਤਾ ਹੈ ਨਾ, ਆਪਣੇ ਟਰੀਟਮੈਂਟ ਕਰਨ ਦੀ ਜਿਹੜੀ ਮਿਆਦ ਹੈ, ਮਤਲਬ ਕਿ ਆਹ ਹੈਗੀ ਆ ਵੀ ਆਪਾਂ 4 ਕੁ ਦਿਨ ਜੁਆਇੰਟ ਨੂੰ ਖੜਾ ਕੇ ਰੱਖ ਸਕਦੇ ਹਾਂ।
ਠੀਕ
ਜੇ ਉਹ 4 ਦਿਨਾਂ ਤੋਂ ਬਾਅਦ ਆਪਣੇ ਕੋਲ ਨਹੀਂ ਆਉਂਦਾ, ਉਹ ਲੂਜ਼ ਹੋ ਕੇ ਫੇਰ ਉੱਥੇ ਆ ਜਾਂਦਾ, ਵੱਧ ਟਾਈਮ ਬਾਅਦ ਆਉਂਦਾ ਜਦੋਂ ਆਪਣੇ ਕੋਲ।
ਠੀਕ ਹੈ। ਵੱਧ ਟਾਈਮ ਬਾਅਦ ਆਉਂਦਾ ਆਪਣੇ ਕੋਲ। ਠੀਕ ਹੈ, ਜਾਂ ਕਿਤੇ ਨਾ ਕਿਤੇ ਖਾਣ ਪੀਣ ਦੇ ਵਿੱਚ ਵੀ ਕੋਈ ਐਦਾਂ ਦੀ ਚੀਜ਼ ਖਾਧੀ ਹੈ।
ਹਾਂਜੀ, ਜਦੋਂ ਵੱਧ ਟਾਈਮ ਬਾਅਦ ਆ ਜਾਂਦਾ, ਉਹ ਤਾਂ ਠੀਕ ਹੋਣਾ ਨਹੀਂ, ਉਹ ਤੋਂ ਜ਼ਿਆਦਾ ਹੋਰ ਬਿਮਾਰ ਹੋਊਗਾ ਉਹ।
ਠੀਕ ਹੈ, ਜੋ ਚੀਜ਼ ਮਤਲਬ ਕਿ ਆਪਣੀ ਟਰੈਕਸ਼ਨ ਤੇ ਲਿਆਂਦੀ ਜਾਂਦੀ ਹੈ ਖਿੱਚ ਕੇ, ਉਹ ਉਸ ਤੋਂ ਆਪਾਂ ਅੱਗੇ ਲੈ ਕੇ ਜਾਣੀ ਹੁੰਦੀ ਹੈ, ਜਦੋਂ ਨਹੀਂ ਪੇਸ਼ੈਂਟ ਆਉਂਦਾ ਉੱਥੋਂ ਉਹ ਠੀਕ ਠੀਕ ਠੀਕ
ਹਾਂਜੀ, ਉਹ ਫੇਰ ਨੀਚੇ ਆ ਜਾਂਦੀ ਹੈ, ਠੀਕ ਹੈ। ਇੱਕ ਕਾਰਨ ਇਹ ਹੋ ਗਿਆ। ਹੁਣ ਆਪਾਂ ਬੰਦੇ ਨੂੰ ਕਹਿਤਾ ਜੀ ਦੇਖੋ ਤੁਸੀਂ ਦਾਲ ਨਹੀਂ ਖਾਣੀ ਜਾਂ ਲੱਸੀ ਨਹੀਂ ਪੀਣੀ, ਦਹੀਂ ਨਹੀਂ ਖਾਣੀ।
ਠੀਕ ਹੈ ਜੀ, ਠੀਕ ਹੈ ਜੀ,
ਜੇ ਬੰਦੇ ਨੇ ਆਪਣੀ ਜੀਭ ਕੰਟਰੋਲ ਕਰ ਲਈ, ਆਪਣੇ ਖਾਣ ਦਾ ਸਵਾਦ ਕੰਟਰੋਲ ਕਰ ਲਿਆ, ਬੰਦਾ ਠੀਕ ਹੋ ਜਾਊਗਾ। ਜੇ ਉਹ ਨਹੀਂ ਕਰਦਾ ਹੈਗਾ, ਦਾਲਾਂ 'ਚ ਬੈਵਾਦੀ ਹੁੰਦੀ ਹੈ ਬਹੁਤ ਜ਼ਿਆਦਾ, ਜਿਹੜਾ ਜੁਆਇੰਟ ਅਸੀਂ ਪਾਉਂਦੇ ਹਾਂ ਉਹ ਜੁਆਇੰਟ ਕੱਢ ਕੇ ਬਾਹਰ ਮਾਰਦੀ ਹੈ, ਠੀਕ ਹੈ ਜੀ।
ਠੀਕ ਠੀਕ। ਇਹ ਕਿਤੇ ਨਾ ਕਿਤੇ ਖਾਣ ਪੀਣ ਤੇ ਵੀ ਡਿਪੈਂਡ ਕਰਦੀ ਹੈ ਇਹ ਗੱਲਾਂ।
ਹਾਂ, ਕਿਤੇ ਨਾ ਕਿਤੇ ਨਹੀਂ ਜੀ, 100% ਡਿਪੈਂਡ ਕਰਦੀਆਂ ਨੇ। ਖਾਣ ਪੀਣ 'ਤੇ ਹੋ ਗਿਆ, ਮਤਲਬ ਕਿ ਟਾਈਮ 'ਤੇ ਟਰੀਟਮੈਂਟ ਕਰਾਉਣਾ ਹੋ ਗਿਆ, ਬਹੁਤ ਸਾਰੇ ਰੂਲ ਰੈਗੂਲੇਸ਼ਨ ਨੇ।
ਠੀਕ ਹੈ,
ਹਾਂ, ਮੈਂ ਇਹ ਨਹੀਂ ਕਹਿੰਦਾ ਵੀ 100% ਮਰੀਜ਼ ਦੀ ਉਹ ਗਲਤੀ ਹੈ ਵੀ ਉਹ ਨਹੀਂ ਮਤਲਬ ਕਿ ਆਇਆ ਅਤੇ ਠੀਕ ਨਹੀਂ ਹੋਇਆ। ਕਈ ਵਾਰ ਕੀ ਹੁੰਦਾ, ਹਰ ਬੰਦੇ ਦੀ ਬਾਡੀ ਹੁੰਦੀ ਹੈ, ਟਾਈਮ ਲੱਗਦਾ ਜੋੜ ਨੂੰ ਆਪਣੀ ਥਾਂ ਦੇ ਉੱਤੇ ਜਾਣ ਨੂੰ। ਕਈ ਬੰਦੇ ਕਰਦੇ ਨੇ ਕਾਹਲੀ ਵੀ ਸਾਨੂੰ ਇੱਕੋ ਲਖਤ ਮਤਲਬ ਕਿ ਹੁਣੇ ਆਰਾਮ ਚਾਹੀਦਾ। ਇੱਕੋ ਲਖਤ ਆਰਾਮ ਨਹੀਂ ਅਸੀਂ ਕਿਸੇ ਨੂੰ ਵੀ ਦੇ ਸਕਦੇ, ਸਾਡੇ ਕੋਲ ਕੋਈ ਜਾਦੂ ਨਹੀਂ ਹੈਗਾ। ਅਸੀਂ ਨੇ ਜੋੜ ਸੈੱਟ ਕਰਨਾ ਹੈ, ਜੋੜ ਜਾਊਗਾ ਆਪਣੇ ਹਿਸਾਬ ਨਾਲ ਆਪਣੀ ਥਾਂ ਦੇ ਉੱਤੇ, ਠੀਕ ਹੈ। ਜਿਹਨੇ ਇੱਕੋ ਦਮ ਠੀਕ ਹੋਣਾ ਉਹ ਓਪਰੇਸ਼ਨ ਕਰਾ ਲੇ, ਹੋਰ ਕੋਈ ਹੱਲ ਨਹੀਂ ਹੈਗਾ ਉਹਦਾ।
ਤੁਹਾਡੇ ਕਹਿਣ ਦਾ ਭਾਵ ਇਹ ਆ ਕਿ ਪਰਹੇਜ਼ ਹੀ ਜ਼ਰੂਰੀ ਆ, ਜਾਂ ਮਤਲਬ ਕਿ ਬੈਠਣ ਉੱਠਣ ਦਾ ਜਿਹੜਾ ਹੈਗਾ ਤਰੀਕਾ ਵੀ ਕਹਿੰਦੇ ਹੁੰਦੇ ਆ ਵੀ ਇਲਾਜ ਦੇ ਨਾਲ ਨਾਲ ਪਰਹੇਜ਼ ਵੀ ਜ਼ਰੂਰੀ ਨੇ।
ਹਾਂਜੀ ਬਿਲਕੁਲ, ਜੇ ਆਪਾਂ ਇਲਾਜ ਕਰਾਈਏ ਹਨਾ, ਇਲਾਜ ਕਰਾਉਣ ਨਾਲ ਪਰਹੇਜ਼ ਬਹੁਤ ਜ਼ਰੂਰੀ ਹੈ। ਇਲਾਜ ਲੱਗਦਾ ਹੀ ਤਾਂ ਹੈ ਜੇ ਆਪਾਂ ਪਰਹੇਜ਼ ਕਰੀਏ। ਹੁਣ ਮੰਨ ਲਓ ਆਪਾਂ ਜਿਹੜੀ ਚੀਜ਼ ਦਾ ਟ੍ਰੀਟਮੈਂਟ ਕਰਨਾ ਉਹਦਾ ਪਰਹੇਜ਼, ਜੇ ਮੰਨ ਲਓ ਆਪਾਂ ਲੱਕ ਦਾ ਟ੍ਰੀਟਮੈਂਟ ਕਰਨਾ, ਠੀਕ ਹੈ, ਲੱਕ ਦਾ ਟ੍ਰੀਟਮੈਂਟ ਕਰਤਾ, ਉਹਦਾ ਪਰਹੇਜ਼ ਆ ਮੰਜਾ, ਠੀਕ ਹੈ, ਆਪਾਂ ਟ੍ਰੀਟਮੈਂਟ ਕਰਕੇ ਭੇਜਦਾ, ਬੰਦਾ ਘਰੇ ਜਾ ਕੇ ਮੰਜੇ ਤੇ ਪੈ ਗਿਆ, ਫਿਰ ਇਹ 'ਚ ਆਪਣੀ ਕੀ ਗਲਤੀ ਹੈ?
ਠੀਕ ਹੈ ਜੀ। ਇਹ ਮੰਜੇ ਦਾ ਵਿੱਚ ਕਿੱਦਾਂ, ਮਤਲਬ ਕਿ ਬੈਠਣ 'ਚ ਕੀ ਦਿੱਕਤ ਆ ਜਾਂਦੀ ਹੈ ਮੰਜੇ?
ਜਦੋਂ ਬੰਦੇ ਦਾ ਟ੍ਰੀਟਮੈਂਟ ਕਰਨਾ ਹੈ, ਉਹਦੇ ਜੁਆਇੰਟ ਪਾ ਕੇ ਬੋਡੀ ਸਟ੍ਰੇਟ ਕਰਨੀ ਹੈ ਸਿੱਧੀ।
ਠੀਕ ਹੈ ਜੀ।
ਤੇ ਜਦੋਂ ਮੰਜੇ ਤੇ ਪਊਗਾ, ਮੰਜੇ 'ਚ ਝੋਲੀ ਬਣ ਜੂਗੀ, ਉਹਦੇ ਜੁਆਇੰਟ ਫੇਰ ਬਾਹਰ ਨਿਕਲ ਜਾਣਗੇ।
ਠੀਕ ਹੈ ਜੀ। ਠੀਕ ਹੈ।
ਬੰਦਾ ਕੀ ਕਹੂਗਾ, ਮੈਂ ਤਾਂ 50 ਵਾਰੀ ਆ ਗਿਆ, ਮੈਂ ਠੀਕ ਨਹੀਂ ਹੋਇਆ। ਫਿਰ ਇਸ 'ਚ ਆਪਣੀ ਕੀ ਗਲਤੀ ਆ ਜਾਊਗੀ? ਠੀਕ ਹੈ ਜੀ।
ਠੀਕ ਹੈ।
ਹੁਣ ਮੈਂ ਤੁਹਾਨੂੰ ਇਸ ਚੀਜ਼ ਦਾ ਦਾਅਵਾ ਕਰਦਾ, ਜੇ ਸਾਡੇ ਕੋਲੋਂ ਇਲਾਜ ਕਰਾਉਣਾ ਹੈ, 100% ਪਰਹੇਜ਼ ਕਰੋ, ਮੇਰੀ ਠੀਕ ਕਰਨ ਦੀ 100% ਗਾਰੰਟੀ ਹੈ। ਹਾਂਜੀ ਦੋਸਤੋ, ਅਗਰ ਤੁਸੀਂ BS health care centre ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਸਾਡੀ ਜਿਹੜੀ ਲੋਕੇਸ਼ਨ ਹੈ ਸਮਾਣਾ ਪਟਿਆਲਾ ਰੋਡ ਦੇ ਉੱਤੇ ਹੈ, ਗ੍ਰੀਨ ਪਾਰਕ ਕਲੋਨੀ, ਨੇੜੇ ਪਸਿਆਣਾ ਪਿੰਡ ਤੇ ਅਜੂਬਾ ਪੈਲੇਸ ਹੈ, ਭਾਖੜਾ ਦੇ ਕੋਲ, ਸਮਾਣੇ ਰੋਡ ਦੇ ਉੱਤੇ ਭਾਖੜਾ ਦੇ ਕੋਲੇ। ਅਗਰ ਦੋਸਤੋ ਤੁਸੀਂ ਹੋਰ health ਦੇ ਰਿਲੇਟਡ ਵੀਡੀਓ ਦੇਖਣਾ ਚਾਹੁੰਦੇ ਹੋ ਜਾਂ ਆਪਣੀ health ਦੇ ਵਿੱਚ ਸੁਧਾਰ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਅਸੀਂ ਤੁਹਾਡੇ ਵਾਸਤੇ ਹੋਰ ਇਹੋ ਜਿਹੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੋ ਤੁਹਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਹੋਣਗੀਆਂ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।